ਰਾਮਗੜੀਆ ਕਾਲਜ ਸਤਨਾਮਪੁਰਾ ਫਗਵਾੜਾ ਵਿਖੇ ਕਾਲਜ ਮੈਨੇਜਮੈਂਟ ਵੱਲੋਂ ਸਟਾਫ ਦੇ ਸਹਿਯੋਗ ਨਾਲ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਤੀਆਂ ਦਾ ਤਿਉਹਾਰ ਬੜੀ ਹੀ ਧੂਮਧਾਮ ਨਾਲ ਮਨਾਇਆ ਗਿਆ, ਜਿਸ ਵਿੱਚ ਮੁੱਖ ਮਹਿਮਾਨ ਵਜੋਂ ਸ਼੍ਰੀਮਤੀ ਕੁਲਵਿੰਦਰ ਕੌਰ ਸੈਣੀ, ਐਡਮਿਨਿਸਟ੍ਰੇਟਰ LIC, ਮੁੱਖ ਮਹਿਮਾਨ ਵਜੋਂ ਹਾਜ਼ਰ ਹੋਏ, ਜਦਕਿ ਵਿਸ਼ੇਸ਼ ਮਹਿਮਾਨ ਵਜੋਂ ਸਾਬਕਾ ਲੈਕਚਰਰ ਮੈਡਮ ਰਜਿੰਦਰ ਕੌਰ ਰਈਆ ਅਤੇ ਹਰਦੀਪ ਕੌਰ ਤੋਂ ਇਲਾਵਾ ਅੰਜੂ ਸ਼ਰਮਾ, ਮੀਨਾਕਸ਼ੀ ਜੰਜੂਆ ਤੇ ਮਨਵਿੰਦਰ ਕੌਰ ਭੱਲਾ ਹਾਜ਼ਰ ਹੋਏ, ਜਿਨ੍ਹਾਂ ਦਾ ਕਾਲਜ ਸਟਾਫ ਵੱਲੋਂ ਫੁੱਲਾਂ ਦੇ ਹਾਰ ਪਾ ਕੇ ਨਿੱਘਾ ਸਵਾਗਤ ਕੀਤਾ ਗਿਆ। ਇਸ ਦੌਰਾਨ ਸਮਾਗਮ ਦੀ ਸ਼ੁਰੂਆਤ ਰੀਬਨ ਕੱਟ ਕੇ ਅਤੇ ਸ਼ਮਾ ਰੌਸ਼ਨ ਕਰਕੇ ਕੀਤੀ ਗਈ। ਕਾਲਜ ਦੀਆਂ ਵਿਦਿਆਰਥਣਾਂ ਵੱਲੋਂ ਜਿੱਥੇ ਪੰਜਾਬੀ ਵਿਰਸੇ ਦੀ ਮਹਿਕ ਬਖੇਰਦਾ ਕਲਚਰ ਪ੍ਰੋਗਰਾਮ ਪੇਸ਼ ਕੀਤਾ ਗਿਆ, ਉੱਥੇ ਕਿੱਕਲੀ, ਪੰਜਾਬੀ ਬੋਲੀਆਂ, ਫੋਕ ਗੀਤ ਅਤੇ ਗਿੱਧਾ ਵੀ ਵਿਸ਼ੇਸ਼ ਖਿੱਚ ਦਾ ਕੇਂਦਰ ਸਨ। ਇਸ ਤੋਂ ਇਲਾਵਾ ਸਮੂਹ ਵਿਦਿਆਰਥਣਾਂ ਤੇ ਸਟਾਫ ਵੱਲੋਂ ਡੀਜੇ ਦੀਆਂ ਧੁਨਾਂ ਤੇ ਨੱਚ ਟੱਪ ਕੇ ਇਸ ਪ੍ਰੋਗਰਾਮ ਨੂੰ ਚਾਰ ਚੰਨ ਲਗਾਏ ਗਏ।
ਮੇਰਾ ਮਾਹੀ ਗੜਵਾ ਨੀ ਮੈਂ ਗੜਵੇ ਦੀ ਡੋਰ, ਮੇਰਾ ਮਾਹੀ ਗੜਵਾ ਨੀ ਮੈਂ ਗੜਵੇ ਦੀ ਡੋਰ। ਹਰੇ ਹਰੇ ਘਾਹਾਂ ਉੱਤੇ ਸੱਪ ਫੂਕਾਂ ਮਾਰਦਾ, ਹਰੇ ਹਰੇ ਘਾਹਾਂ ਉੱਤੇ ਸੱਪ ਫੂਕਾਂ ਮਾਰਦਾ। ਭੱਜੋ ਵੀਰੋ ਵੇ ਬਾਪੂ ਕੱਲਾ ਮੱਝਾਂ ਚਾਰਦਾ, ਭੱਜੋ ਵੀਰੋ ਵੇ ਬਾਪੂ ਕੱਲਾ ਮੱਝਾਂ ਚਾਰਦਾ। ਨਾੜੀਆਂ ਮੈਦਾਨ ਪੀੜਾ ਉੱਠਿਆ ਨੀ ਦਮ ਪੀੜਾ ਉੱਠਿਆ, ਉਹ ਪਿਆ ਘੜਾ, ਘੜੇ ਦੇ ਵਿੱਚ ਪਾਣੀ, ਦਮ ਪੀੜਾ ਉੱਠਿਆ, ਦਮ ਪੀੜਾ ਉੱਠਿਆ, ਦਮ ਪੀੜਾ ਉੱਠਿਆ ਨੀ ਦਮ ਪੀੜਾ ਉੱਠਿਆ। ਸੋਹਰਾ ਮੇਰਾ ਅੰਨ੍ਹਾ ਤੇ ਰਾਤੀਂ ਮੰਗੇ ਗੰਨਾ, ਸੋਹਰਾ ਮੇਰਾ ਅੰਨ੍ਹਾ ਤੇ ਰਾਤੀਂ ਮੰਗੇ ਗੰਨਾ। ਦਮ ਪੀੜਾ ਉੱਠਿਆ ਨੀ ਦਮ ਪੀੜਾ ਉੱਠਿਆ, ਦਮ ਪੀੜਾ ਉੱਠਿਆ ਨੀ ਦਮ ਪੀੜਾ ਉੱਠਿਆ। ਉਹ ਪਿਆ ਘੜਾ, ਘੜੇ ਦੇ ਵਿੱਚ ਪਾਣੀ।
ਆਪਣੇ ਸੰਬੋਧਨ ਵਿੱਚ ਆਏ ਹੋਏ ਮਹਿਮਾਨਾਂ ਨੇ ਜਿੱਥੇ ਕਾਲਜ ਵੱਲੋਂ ਕੀਤੇ ਇਸ ਉਪਰਾਲੇ ਦੀ ਸ਼ਲਾਘਾ ਕਰਦਿਆਂ ਕਿਹਾ ਕਿ ਸਾਨੂੰ ਆਪਣੇ ਪੰਜਾਬੀ ਸੱਭਿਆਚਾਰ ਵਿਰਸੇ ਨੂੰ ਕਦੇ ਵੀ ਨਹੀਂ ਭੁੱਲਣਾ ਚਾਹੀਦਾ, ਉੱਥੇ ਹੀ ਉਨ੍ਹਾਂ ਤੀਆਂ ਦੇ ਇਸ ਤਿਉਹਾਰ ਦੀਆਂ ਹਾਰਦਿਕ ਵਧਾਈਆਂ ਵੀ ਦਿੱਤੀਆਂ। ਉਨ੍ਹਾਂ ਕਿਹਾ ਕਿ ਸਾਨੂੰ ਆਪਣੇ ਅਮੀਰ ਵਿਰਸੇ ਨੂੰ ਤਾਜ਼ਾ ਰੱਖਣ ਲਈ ਇਸ ਤਰ੍ਹਾਂ ਦੇ ਉਪਰਾਲੇ ਕਰਦੇ ਰਹਿਣਾ ਚਾਹੀਦਾ ਹੈ, ਤਾਂ ਜੋ ਨੌਜਵਾਨਾਂ ਨੂੰ ਆਪਣੇ ਅਮੀਰ ਵਿਰਸੇ ਬਾਰੇ ਪਤਾ ਲੱਗ ਸਕੇ।
ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਰਾਮਗੜੀਆ ਕਾਲਜ ਨੇ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਹੈ। ਪ੍ਰੈਜ਼ੀਡੈਂਟ ਮੈਡਮ, ਪ੍ਰਿੰਸੀਪਲ ਸਰ ਔਰ ਸਟਾਫ ਸਾਰੇ ਨੇ ਔਰ ਬੱਚਿਆਂ ਨੇ ਬਹੁਤ ਇਹਦੇ ਉੱਤੇ ਆਪਣਾ ਉਤਸ਼ਾਹ ਦਿਖਾਇਆ ਹੈ, ਜੋ ਕਿ ਬਹੁਤ ਜ਼ਰੂਰੀ ਹੈ, ਕਿਉਂਕਿ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਇਹ ਸਾਰੇ ਚੀਜ਼ਾਂ ਵਿਸਰਦੀ ਜਾ ਰਹੀਆਂ ਮਾਡਰਨਾਈਜ਼ ਹੋਣ ਦੇ ਕਾਰਨ। ਲੇਕਿਨ ਇਹਨਾਂ ਚੀਜ਼ਾਂ ਨੂੰ ਬੱਚਿਆਂ ਪ੍ਰੋਗਰਾਮ ਕਰਦੇ ਰਹਿਣਾ ਚਾਹੀਦਾ, ਮੇਲੇ ਲੱਗਦੇ ਰਹਿਣੇ ਚਾਹੀਦੇ ਆ। ਇਹ ਤਿਉਹਾਰ ਜਿਹੜਾ ਹੈ, ਕੁੜੀਆਂ ਦਾ ਤਿਉਹਾਰ ਹੈ, ਧੀਆਂ ਦਾ ਤਿਉਹਾਰ ਆ, ਜੋ ਕਿ ਜਦੋਂ ਵਿਆਹੁਣ ਦੇ ਬਾਅਦ, ਨਵੇਂ ਨਵੇਂ ਵਿਆਹ ਦੇ ਬਾਅਦ ਆਪਣੇ ਪੇਕੇ ਘਰ ਜਦੋਂ ਆਉਂਦੀਆਂ, ਆਪਣੀਆਂ ਭਾਬੀਆਂ ਸਹੇਲੀਆਂ ਨਾਲ ਮਿਲ ਕੇ, ਰਲ ਮਿਲ ਕੇ ਆਪਣਾ ਵੰਗਾਂ ਚੜ੍ਹਾਉਂਦੀਆਂ, ਮਹਿੰਦੀ ਲਾਉਂਦੀਆਂ, ਗਿੱਧੇ ਪਾਉਂਦੀਆਂ, ਬੋਲੀਆਂ ਪਾਉਂਦੀਆਂ, ਪੀਂਘਾਂ ਝੂਟਦੀਆਂ ਔਰ ਆਪਣੇ ਮਨ ਦਾ ਪੂਰਾ ਚਾਅ ਪੂਰਾ ਕਰਦੀਆਂ। ਇਸ ਲਈ ਇਹ ਮੇਲੇ ਹਮੇਸ਼ਾ ਲੱਗਦੇ ਰਹਿਣ, ਇੱਦਾਂ ਹੀ ਚੱਲਦੇ ਰਹਿਣ, ਵਸਦਾ ਰਹੇ ਮੇਰਾ ਪੰਜਾਬ, ਮੇਲੇ ਇੱਦਾਂ ਹੀ ਲੱਗਦੇ ਰਹਿਣ।
ਰਾਮਗੜੀਆ ਕਾਲਜ ਦੇ ਪ੍ਰਿੰਸੀਪਲ ਐਂਡ ਸਟਾਫ ਮੈਂਬਰ ਸਾਰਿਆਂ ਦੀ ਮੈਂ ਬਹੁਤ ਧੰਨਵਾਦੀ ਆ ਤੇ ਮੈਨੂੰ ਬਹੁਤ ਖੁਸ਼ੀ ਆ ਕਿ ਇਹਨਾਂ ਨੇ ਆਪਣੇ ਵਿਰਸੇ ਨੂੰ ਔਰ ਪੰਜਾਬੀ ਸੱਭਿਆਚਾਰ ਨੂੰ ਜਿਹੜਾ ਆ ਉਹ ਪ੍ਰਫੁੱਲਤ ਕਰਨ ਲਈ ਇਹ ਪ੍ਰੋਗਰਾਮ ਰੱਖਿਆ ਆ। ਤੇ ਜਿਸ ਤਰ੍ਹਾਂ ਕਿ ਅੱਜ ਦਾ ਸਮਾਂ ਬੜਾ ਰੁਝੇਵੇਂ ਦਾ ਸਮਾਂ ਆ ਤੇ ਲੋਕ ਜਿਹੜੇ ਆ ਉਹ ਪੱਛਮੀ ਸੱਭਿਆਚਾਰ ਦੇ ਵੱਲ ਜਿਹੜਾ ਵਾ ਉਹ ਕਰ ਚੁੱਕੇ ਆ ਤੇ ਬਹੁਤ ਵਧੀਆ ਜਿਹੜਾ ਇਹ ਉਪਰਾਲਾ ਆ, ਕਿਉਂਕਿ ਜਿਹੜਾ ਸਾਉਣ ਦਾ ਮਹੀਨਾ ਆ ਇਹ ਧੀਆਂ ਦਾ ਮਹੀਨਾ ਹੁੰਦਾ ਤੇ ਜਦੋਂ ਧੀਆਂ ਆਪਣੇ ਪੇਕੇ ਆਉਂਦੀਆਂ ਨੇ ਤੇ ਆਣ ਕੇ ਆਪਣੇ ਵਿਚਾਰਾਂ ਤੇ ਹਾਵਾਂ ਭਾਵਾਂ ਨੂੰ ਆਪਣੀਆਂ ਭਰਜਾਈਆਂ ਨਾਲ ਤੇ ਆਪਣੀਆਂ ਸਹੇਲੀਆਂ ਦੇ ਨਾਲ ਇੱਕ ਤੀਆਂ ਦੇ ਵਿੱਚ ਇਕੱਠੀਆਂ ਹੋ ਕੇ ਆਪਣੇ ਭਾਵਾਂ ਨੂੰ ਪ੍ਰਗਟ ਕਰਦੀਆਂ ਹਨ ਤੇ ਜਿਸ ਦੇ ਨਾਲ ਉਹਨਾਂ ਨੂੰ ਇਹ ਖੁਸ਼ੀ ਹੁੰਦੀ ਹੈ ਕਿ ਅਸੀਂ ਆਪਣੇ ਪੇਕੇ ਆਣ ਕੇ ਆਪਣੀਆਂ ਭਰਜਾਈਆਂ ਨਾਲ, ਆਪਣੀਆਂ ਸਹੇਲੀਆਂ ਨਾਲ ਸਮਾਂ ਜਿਹੜਾ ਹੈ ਉਹ ਬਤੀਤ ਕੀਤਾ। ਤੇ ਅਖੀਰ ਵਿੱਚ ਮੈਂ ਇਹ ਕਹਾਂਗੀ ਕਿ ਸਾਰੇ ਸਟਾਫ ਦਾ ਔਰ ਪ੍ਰਿੰਸੀਪਲ ਦਾ ਮੈਂ ਤਹਿ ਦਿਲੋਂ ਧੰਨਵਾਦੀ ਹਾਂ ਕਿ ਇਸ ਤਰ੍ਹਾਂ ਹੀ ਇਹ ਪ੍ਰੋਗਰਾਮ ਕਰਦੇ ਰਹਿਣ, ਜਿਹਦੇ ਨਾਲ ਸਾਡਾ ਵਿਰਸਾ ਜਿਹੜਾ ਉਹ ਪ੍ਰਫੁੱਲਤ ਹੁੰਦਾ ਰਹੇ, ਪੰਜਾਬੀ ਵਿਰਸਾ ਪ੍ਰਫੁੱਲਤ ਹੁੰਦਾ ਰਹੇ। Thanks.
ਇਸ ਦੌਰਾਨ ਪ੍ਰੋਫੈਸਰ ਡਾਕਟਰ ਹਰਮੀਤ ਕੌਰ ਨੇ ਵੀ ਆਏ ਹੋਏ ਮਹਿਮਾਨਾਂ ਦਾ ਧੰਨਵਾਦ ਕਰਦਿਆਂ ਵਿਸ਼ਵਾਸ ਦਿਵਾਇਆ ਕਿ ਉਹਨਾਂ ਵੱਲੋਂ ਇਸ ਤਰ੍ਹਾਂ ਦੇ ਉਪਰਾਲੇ ਆਉਣ ਵਾਲੇ ਸਮੇਂ ਵਿੱਚ ਵੀ ਜਾਰੀ ਰੱਖੇ ਜਾਣਗੇ। ਇਸ ਦੌਰਾਨ ਕਾਲਜ ਵੱਲੋਂ ਆਏ ਹੋਏ ਮਹਿਮਾਨਾਂ ਤੇ ਸਹਿਯੋਗੀਆਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਵੀ ਕੀਤਾ ਗਿਆ। ਇਸ ਦੌਰਾਨ ਅਰਪਨਦੀਪ ਕੌਰ, ਕੁਲਵੀਰ ਕੌਰ, ਰਾਜਵਿੰਦਰ ਕੌਰ, ਵੰਦਨਾ ਬਾਂਸਲ, ਅਰੁਣਾ, ਪਰਮਿੰਦਰ ਕੌਰ, ਮਨਪ੍ਰੀਤ ਕੌਰ, ਪੂਜਾ ਆਦਿ ਹਾਜ਼ਰ ਸਨ। ਫਗਵਾੜਾ ਤੋਂ ਨਵਰੰਗ ਚੈਨਲ ਲਈ HS Rana ਦੀ ਵਿਸ਼ੇਸ਼ ਰਿਪੋਰਟ।
ਰਾਮਗੜੀਆ ਕਾਲਜ ਫਗਵਾੜਾ ਦੇ ਵਿੱਚ ਅੱਜ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ। ਤੀਆਂ ਦਾ ਤਿਉਹਾਰ ਜਿਹੜਾ ਹਰ ਸਾਵਣ ਦੇ ਵਿੱਚ ਅਸੀਂ ਇਹਨੂੰ ਸੈਲੀਬ੍ਰੇਟ ਕਰਦੇ ਹਾਂ। ਇਹ ਔਰਤਾਂ ਦਾ ਤਿਉਹਾਰ ਹੈ, ਕੁੜੀਆਂ ਦਾ ਤਿਉਹਾਰ ਹੈ, ਧੀਆਂ ਦਾ ਤਿਉਹਾਰ ਹੈ। ਇਹਦੇ ਵਿੱਚ ਹਮੇਸ਼ਾ ਹੀ ਜਿਹੜਾ ਰਿਹਾ ਕਿ ਮਰਦ ਪ੍ਰਧਾਨ ਸਮਾਜ ਹੋਣ ਕਰਕੇ ਬਹੁਤ ਘੱਟ ਥਾਂ ਮਿਲੀਆਂ ਇਹੋ ਜਿਹੀਆਂ ਔਰਤਾਂ ਨੂੰ, ਜਿੱਥੇ ਉਹ ਆਪਣੇ ਮਨ ਦੇ ਵਲਵਲੇ, ਆਪਣੇ ਭਾਵ ਜਿਹੜੇ ਪ੍ਰਗਟ ਕਰ ਸਕਦੀਆਂ ਸੀ। ਤੇ ਇਹ ਇਹੋ ਜਿਹਾ ਪਿੜ ਹੈ ਜਿੱਥੇ ਉਹ ਵਿਆਹੀਆਂ ਆਉਂਦੀਆਂ, ਜਦੋਂ ਆਪਣੇ ਜੋ ਵੀ ਉਹਨਾਂ ਦੇ ਸਹੁਰਿਆਂ ਦੀਆਂ ਸਮੱਸਿਆਵਾਂ ਜਾਂ ਕੁਝ ਵੀ, ਜਿਨ੍ਹਾਂ ਨੂੰ ਉਹ ਕਿਤੇ ਵੀ ਸ਼ੇਅਰ ਨਹੀਂ ਕਰ ਸਕਦੀਆਂ ਸੀ, ਉਹ ਬੋਲੀਆਂ ਰਾਹੀਂ, ਗੀਤਾਂ ਰਾਹੀਂ, ਟੱਪਿਆਂ ਰਾਹੀਂ, ਇੱਕ ਦੂਜੀ ਨਾਲ ਮਿਲ ਕੇ, ਸਹੇਲੀਆਂ ਦੇ ਨਾਲ ਮਿਲ ਕੇ, ਨੱਚ ਟੱਪ ਕੇ, ਗਾ ਕੇ, ਉਹ ਇੱਕ ਵਾਰ ਤਰੋ ਤਾਜ਼ਾ ਹੋ ਕੇ ਆਪਣੇ ਦੁਬਾਰਾ ਉਹਨਾਂ ਕੰਮਾਂ ਤੇ ਲੱਗ ਜਾਂਦੀਆਂ ਸੀ। ਇਸ ਕਰਕੇ ਤਿਉਹਾਰ ਦੀ ਆਪਣੀ ਇੱਕ ਮਹੱਤਤਾ ਹੈ। ਸਾਵਣ ਦੇ ਮਹੀਨੇ ਵਿੱਚ ਇਹਦੀ ਖਾਸ ਮਹੱਤਤਾ ਹੈ। ਅੱਜ ਅਸੀਂ ਇਹਨੂੰ ਮਨਾ ਰਹੇ ਹਾਂ ਤਾਂ ਸਾਨੂੰ ਬੜਾ ਚਾਅ ਤੇ ਹੁਲਾਸ ਹੈ। ਸਾਡੇ ਵਿਦਿਆਰਥੀ ਵੀ ਬਹੁਤ ਖੁਸ਼ ਹੈ ਔਰ ਇਹਨੂੰ ਕਿਤੇ ਕਿਤੇ ਅਸੀਂ ਆਪਣੇ ਕਲਚਰ ਨਾਲ, ਪਰੰਪਰਾ ਨਾਲ ਜੋੜਦੇ ਹਾਂ, ਜਿਹੜੀ ਚੀਜ਼ ਬਹੁਤ ਲਾਜ਼ਮੀ ਹੈ ਔਰ ਜੁੜੇ ਰਹਿਣਾ ਚਾਹੀਦਾ।